ਹਾਂਜੀ, ਸਤਿ ਸ੍ਰੀ ਅਕਾਲ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਬਸਕ੍ਰਾਈਬ ਚੈਨਲ ਨੂੰ ਕਰ ਲਿਓ Grewal Poultry king ਨੂੰ ਜੀ। ਤੇ ਜਿਵੇਂ ਕਿ ਤੁਹਾਨੂੰ ਦੱਸਦੇ ਰਹਿੰਦੇ ਆ ਵੀ ਆਪਾਂ ਦੇਸੀ ਮੁਰਗੇ ਦੇ, ਦੇਸੀ ਬੱਕਰੇ ਦਾ ਅਚਾਰ ਤਿਆਰ ਕਰਦੇ ਹਾਂ। ਬੁਕਿੰਗ ਆਨਲਾਈਨ ਹੁੰਦੀ ਹੈ ਆਪਣੇ ਕੋਲੇ ਤੇ ਪਹੁੰਚ ਵੀ ਕਰ ਦਿੰਦੇ ਹਾਂ। ਠੀਕ ਹੈ ਜੀ। ਗਰਮੀਆਂ ਦੇ ਵਿੱਚ ਪੰਜ ਕਿੱਲੋ ਦਾ ਆਰਡਰ ਹੋਵੇ ਘੱਟ ਤੋਂ ਘੱਟ, ਤੇ ਸਰਦੀ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਲੈ ਲਓ, ਦੋ ਕਿੱਲੋ ਲੈ ਲਓ, ਕਿੱਲੋ ਲੈ ਲਓ, ਚਾਰ ਕਿੱਲੋ, ਦਸ ਵੀਹ ਕੁਆਂਟਲ, ਜਿੰਨਾ ਮਰਜ਼ੀ ਚਾਹੀਦਾ ਤੁਹਾਨੂੰ ਮਿਲ ਜੂਗਾ। ਤੇ ਆਪਾਂ ਤੁਹਾਨੂੰ ਖੜੇ ਮਸਾਲੇ ਬਹੁਤ ਵਧੀਆ ਖੁਸ਼ਬੂਦਾਰ, ਜਿਵੇਂ ਇਹਦੇ ਵਿੱਚ ਦੇਗੀ ਮਿਰਚ ਹੋ ਗਈ, ਉਹ ਐਮ ਡੀ ਐਚ ਦੇ ਵਰਤਦੇ ਹਾਂ, ਅਤੇ ਕਸ਼ਮੀਰੀ ਮੇਥੀ ਹੋ ਗਈ, ਹੈਂ ਜੀ, ਇਹ ਚੀਜ਼ਾਂ ਪਾਉਂਦੇ ਹਾਂ। ਅਤੇ ਬਾਕੀ ਆਮ ਮਸਾਲੇ ਜਿਵੇਂ ਧਨੀਆ, ਜੀਰਾ ਵਗੈਰਾ, ਛੋਟੀ ਇਲਾਇਚੀ, ਵੱਡੀ ਇਲਾਇਚੀ, ਘੱਟੋ ਘੱਟ ਵੀਹ ਪੱਚੀ ਤਰ੍ਹਾਂ ਦੇ ਮਸਾਲੇ ਨੇ ਜਿਨ੍ਹਾਂ ਦੇ ਮੈਨੂੰ ਨਾਮ ਨਹੀਂ ਪੂਰੇ ਆਉਂਦੇ, ਉਹ ਪਾਉਂਦੇ ਹਾਂ ਅਤੇ ਚੁੱਲ੍ਹੇ ਦੇ ਉੱਪਰ ਤਿਆਰ ਕਰਦੇ ਹਾਂ ਜੀ ਇਹਨੂੰ ਆਪਾਂ। ਠੀਕ ਹੈ ਜੀ। ਅਤੇ ਲੋਹੇ ਦੀ ਕੜਾਹੀ ਦੇ ਵਿੱਚ ਲੱਕੜਾਂ 'ਤੇ, ਲੱਕੜਾਂ ਦੀ ਮਿੱਠੀ ਮਤਲਬ ਮੱਠੀ ਅੱਗ ਦੇ ਵਿੱਚ, ਠੀਕ ਹੈ, ਉਹਦੇ ਵਿੱਚ ਇਹਨੂੰ ਤਿਆਰ ਹੁੰਦਾ, ਹੌਲੀ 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 ਤਿਆਰ ਕਰਦੇ ਹਾਂ, ਕੋਈ ਤੇਜ਼ ਅੱਗ ਨਹੀਂ ਕਰਦੇ। ਅਤੇ ਸਰ੍ਹੋਂ ਦੇ ਤੇਲ ਦੇ ਵਿੱਚ ਅਸੀਂ ਤਿਆਰ ਕਰਦੇ ਹਾਂ ਜੀ। ਅਤੇ ਇਸ ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਆ, ਸਾਡੇ ਕੋਲੇ ਬੁਕਿੰਗ ਕਰਵਾ ਸਕਦੇ ਹੋ। ਅਤੇ ਸਰਦੀਆਂ ਦੇ ਵਿੱਚ ਤਾਂ ਸਾਡਾ ਮਤਲਬ ਲਗਾਤਾਰ ਹੀ ਤਿਆਰ ਹੀ ਹੁੰਦਾ, ਮਤਲਬ ਬਣਦਾ ਹੀ ਰਹਿੰਦਾ ਇੱਕ ਦਿਨ ਛੱਡ ਕੇ ਸਾਡੇ ਕੋਲੇ। Grewal poultry king YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ, ਉਹਦੇ 'ਤੇ ਵੀਡੀਓ ਇਹ ਆਪਾਂ ਦੇਸੀ ਮੁਰਗੇ ਬੱਕਰੇ ਦੇ ਅਚਾਰ ਦੀਆਂ ਪਾਉਂਦੇ ਰਹਿੰਦੇ ਹਾਂ, ਰਹਾਂਗੇ ਜੀ। ਅਤੇ ਚੂਚੇ ਵੀ ਸੇਲ ਕਰਦੇ ਹਾਂ ਆਪਾਂ, ਵੱਡੀਆਂ ਮੁਰਗੀਆਂ ਵੀ ਸੇਲ ਕਰਦੇ ਹਾਂ ਅਤੇ ਜਾਣਕਾਰੀ ਵਾਲੀਆਂ ਵੀਡੀਓ ਵੀ ਪਾਉਂਦੇ ਹਾਂ। ਅਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰ ਲਓ ਵੀਰ। ਚੈਨਲ ਆਪਾਂ ਦੁਬਾਰਾ ਬਣਾਉਣਾ ਪੈ ਗਿਆ, ਪਹਿਲਾ ਚੈਨਲ ਆਪਣਾ ਕੁਛ ਤਕਨੀਕੀ ਕਾਰਨਾਂ ਕਰਕੇ ਬੰਦ ਹੋ ਗਿਆ ਸੀ। ਇਸੇ ਨਾਮ 'ਤੇ ਆਪਾਂ ਦੁਬਾਰਾ ਚੈਨਲ ਬਣਾਇਆ Grewal Poultry king ਦੇ ਨਾਂ 'ਤੇ। ਇਹਨੂੰ ਸਰਚ ਜਿਹੜੇ ਮੇਰੇ ਨਾਲ ਬਾਰਾਂ ਗਿਆਰਾਂ ਬਾਰਾਂ ਸੌ ਸਬਸਕ੍ਰਾਈਬਰ ਜੁੜਿਆ ਹੋਇਆ ਸੀਗਾ, ਉਹ ਵੀਰ ਸਾਰੇ ਜੁੜ ਜਾਣ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਸੁਨੇਹਾ ਲਾਓ, ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਅਤੇ ਹੁਣ ਮੈਂ ਤੁਹਾਨੂੰ ਜਿਹੜੀ ਬਾਤ ਗੱਲ ਜਾਣਕਾਰੀ ਰਹਿ ਗਈ ਉਹ ਦੱਸ ਦਿਆਂ ਵੀ ਬੱਕਰੇ ਦਾ ਅਚਾਰ ਹੈ ਇਹ। ਇਹਨੂੰ ਹੁਣ ਠੰਡਾ ਹੋਣ ਤੋਂ ਬਾਅਦ ਡੱਬੇ ਦੇ ਵਿੱਚ ਪੈਕਿੰਗ ਹੋ ਕੇ, ਸਟਿੱਕਰ ਲੱਗ ਕੇ ਅਤੇ ਫਿਰ ਪੂਰੀ ਚੰਗੀ ਤਰ੍ਹਾਂ ਪੈਕਿੰਗ। ਤੁਸੀਂ ਇਹ ਨਹੀਂ ਸੋਚਣਾ, ਤੁਹਾਡੇ ਡਿਲੀਵਰੀ ਕਰ ਦੇਣੀ ਅਸੀਂ ਤੁਹਾਡੇ ਸ਼ਹਿਰ, ਜਿਵੇਂ ਜਲੰਧਰ ਜਾਂਦੇ, ਸਾਰੇ ਪੰਜਾਬ 'ਚ, ਦਿੱਲੀ, ਹਰਿਆਣਾ, ਸਾਰੇ ਕਿਤੇ ਜਾਂਦਾ ਆਪਣਾ ਅਚਾਰ, ਆਲ ਇੰਡੀਆ ਦੇ ਵਿੱਚ, ਬਾਹਰ ਵੀ ਜਾਊਗਾ। ਅਤੇ ਇਹਨੂੰ ਇਹ ਨਹੀਂ ਹੁੰਦਾ ਵੀ ਸਾਡਾ ਕੰਮ ਇਸ ਤਰ੍ਹਾਂ ਉਹ, ਇਹਨੂੰ ਪੱਕੀ ਪੈਕਿੰਗ ਕਰਦੇ ਹਾਂ, ਉੱਪਰ ਲੌਕ ਹੀ ਕਰ ਦਿੰਦੇ ਹਾਂ, ਸੀਲ ਬੰਦ ਕਰਕੇ ਫਿਰ ਅਸੀਂ ਅੱਗੇ ਸਪਲਾਈ ਦਿੰਦੇ ਹੁੰਦੇ ਹਾਂ ਜੀ। ਅਤੇ ਕਿਸੇ ਤਰ੍ਹਾਂ ਦਾ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਅਤੇ ਬਹੁਤ ਔਰਗੈਨਿਕ ਮਸਾਲੇ, ਔਰਗੈਨਿਕ ਤਿਆਰ ਹੈ ਇਹ ਅਚਾਰ ਦੇਸੀ ਮੁਰਗੇ ਅਤੇ ਬੱਕਰੇ ਦਾ। ਅਤੇ ਪੀਸ ਐਨ ਪੂਰੇ ਵਧੀਆ ਜ਼ਾਇਕੇਦਾਰ ਅਚਾਰ ਹੈ ਸਾਡਾ ਇਹ। ਹੁਣ ਇਹਦੇ ਵਿੱਚ ਖੜੇ ਮਸਾਲੇ ਪਾਏ ਹੋਏ ਨੇ, ਹਲਦੀ ਵਗੈਰਾ ਪਾਈ ਹੋਈ ਹੈ। ਹੌਲੀ ਹੌਲੀ ਇਹਨੇ ਰੰਗ ਬਦਲੀ ਜਾਣਾ, ਐਨ ਕਾ ਮਤਲਬ ਸਲੇਟੀ ਰੰਗ ਦਾ ਹੋ ਜਾਣਾ ਟਾ ਇਹ। ਹੌਲੀ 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 ਇਹਨੇ ਮਸਾਲਿਆਂ ਨੇ ਰੰਗ ਇੱਕ ਦੋ ਦਿਨਾਂ ਦੇ ਵਿੱਚ ਇਹ ਕਾਲੇ ਮਤਲਬ ਰੰਗ ਦਾ ਹੋ ਜਾਣਾ ਇਹ ਅਤੇ ਬਣ ਜਾਣਾ ਪਿਓਰ ਸ਼ੁੱਧ। ਮਸਾਲੇ ਨੇ ਜਿਹੜੇ ਨਾ ਹੁਣ ਖੜੇ ਮਸਾਲੇ ਨੇ, ਇਹ 'ਚ ਹੌਲੀ ਹੌਲੀ ਢਲੀ ਜਾਣਾ ਮਸਾਲਿਆਂ ਨੇ। ਅਤੇ ਤੁਸੀਂ ਦੇ ਇਹਦਾ ਸਵਾਦ ਜੇ ਤੁਸੀਂ ਕਹੋ ਨਾ ਵੀ ਫੋਨ 'ਚ ਹੀ ਪਾ ਦੇ, ਐਂ ਕਹੋਗੇ, ਇੰਨਾ ਟੇਸਟੀ ਸਵਾਦ ਹੈ ਇਹਦਾ। ਅਤੇ ਲੋਹੇ ਦੀ ਅਸੀਂ ਇੱਕ ਇਹ ਹੈ ਸਾਡੀ ਖਾਸੀਅਤ, ਚੁੱਲ੍ਹੇ 'ਤੇ ਹੀ ਤਿਆਰ ਕਰਦੇ ਹਾਂ ਅਸੀਂ। ਜਿੰਨਾ ਵੀ ਵੀਰਾਂ ਨੇ ਬੁਕਿੰਗ ਕਰਾਉਣਾ ਹੈ, ਬੁਕਿੰਗ ਕਰਵਾ ਸਕਦੇ ਹੋ। ਗਰਮੀ ਦੇ ਵਿੱਚ ਘੱਟ ਤੋਂ ਘੱਟ ਪੰਜ ਕਿੱਲੋ ਦੀ ਹੁੰਦੀ ਹੈ ਮਤਲਬ ਬੁਕਿੰਗ, ਪੰਜ ਕਿੱਲੋ, ਭਾਵੇਂ ਦੋ ਜਾਣੇ ਰਲ ਕੇ ਕਰਵਾ ਲਓ, ਉਹ ਤੁਸੀਂ ਦੇਖਣਾ ਜੀ। ਸਰਦੀ 'ਚ ਸਾਡੇ ਕੋਲ ਕਿੱਲੋ ਦੋ ਕਿੱਲੋ ਦੀਆਂ ਪੈਕਿੰਗਾਂ ਹੁੰਦੀਆਂ ਨੇ, ਸਰਦੀ 'ਚ ਕੋਈ ਚੱਕਰ ਨਹੀਂ। ਇੱਕ ਇੱਕ ਬੇਨਤੀ ਹੈ ਵੀ ਇਹਨੂੰ ਰੱਖਣਾ ਫਰਿੱਜ 'ਚ ਹੈ, ਫਰਿੱਜ ਦੇ ਵਿੱਚ ਰੱਖਣਾ ਤੁਸੀਂ ਇਹਨੂੰ ਅਚਾਰ ਨੂੰ। ਦੇਸੀ ਮੁਰਗੇ ਅਤੇ ਬੱਕਰੇ ਦੇ ਅਚਾਰ ਨੂੰ ਫਰਿੱਜ ਦੇ ਵਿੱਚ ਰੱਖੋਗੇ ਸਦਾ ਹੀ। ਜਿੰਨਾ ਖਾਣਾ ਉਨਾ ਕੱਢ ਲਓ ਤੁਸੀਂ, ਜਿਵੇਂ ਕੜਛੀ ਦੇ ਨਾਲ ਜਿਵੇਂ ਤੁਸੀਂ ਰੋਟੀ ਖਾਣੀ ਹੈ, ਜੇ ਇਹਦੇ ਨਾਲ ਤਰੀ ਵਾਲਾ ਬਣਾਉਣਾ ਤਾਂ ਜਿਵੇਂ ਆਹ ਦੋ ਤਿੰਨ ਪੀਸ ਪਾ ਲਓ, ਇਹਦੇ ਨਾਲ ਤੁਸੀਂ ਦੋ ਬੰਦੇ ਰੋਟੀ ਖਾ ਲਓਗੇ। ਤਰੀ ਇੰਨੀ ਇਹਦਾ ਮਸਾਲਾ ਮਸੂਲਾ ਸਾਰਾ ਸਾਡਾ ਪਾਇਆ। ਤੁਸੀਂ ਕੋਈ ਮਸਾਲਾ ਨਹੀਂ ਪਾਉਣਾ ਆਪਦੇ ਕੋਲੋਂ, ਕੁਛ ਵੀ ਨਹੀਂ ਕਰਨਾ, ਤੁਸੀਂ ਸਿਰਫ ਨੂਣ ਮਿਰਚ ਲੋੜ ਅਨੁਸਾਰ ਪਾਉਣਾ। ਇੰਨਾ ਕੁ ਡੋਂਗੇ ਜਾਂ ਫਰਾਈ ਪੈਨ ਜਾਂ ਮਾਈਕ੍ਰੋਵੇਵ 'ਚ ਕਿਸੇ ਭਾਂਡੇ 'ਚ ਪਾ ਕੇ ਗਰਮ ਕਰ ਲਓ। ਥੋੜ੍ਹਾ ਜਿਹਾ ਪਾਣੀ ਜਿੰਨਾ ਲੋੜ ਅਨੁਸਾਰ ਪਾ ਲਓ, ਪਤਲਾ ਜਿੰਨੀ ਤਰੀ ਕਰਨੀ ਹੈ, ਜਿੰਨੀ ਗਾੜ੍ਹੀ ਰੱਖਣੀ ਹੈ, ਘੱਟ ਪਾਣੀ ਪਾ ਲਓ। ਅਤੇ ਮਸਾਲਾ ਹੋਰ ਪਿਆਜ਼ ਵਗੈਰਾ ਕੁਛ ਨਹੀਂ ਪਾਉਣ ਦੀ ਲੋੜ ਤੁਹਾਨੂੰ, ਠੀਕ ਹੈ ਜੀ। ਅਤੇ ਤੁਸੀਂ ਦੇਖੋ ਤਿਆਰ ਕਰ ਸਕਦੇ ਹੋ। ਸਾਡੇ ਇੱਕ ਕਿੱਲੋ ਦੇਸੀ ਬੱਕਰੇ ਜਾਂ ਮੁਰਗੇ ਦੇ ਅਚਾਰ ਦੇ ਨਾਲ ਘੱਟੋ ਘੱਟ ਵੀਹ ਬੰਦੇ ਰੋਟੀ ਖਾ ਸਕਦੇ ਨੇ, ਇੰਨੀ ਇਹ ਜੇ ਤਰੀ ਵਾਲਾ ਬਣਾ ਲਿਆ ਜਾਵੇ, ਤਰੀ ਵਾਲਾ ਬਣ ਜਾਂਦਾ। ਅਤੇ ਬਾਕੀ ਜਿਵੇਂ ਮਰਜ਼ੀ ਤੁਸੀਂ ਸੁੱਕਾ ਵੀ ਖਾਣਾ ਜਾਂ ਜੋ ਵੀ ਹੈ, ਅਤੇ ਪਰ ਸਾਡੇ ਇਹ ਸਾਡਾ ਇਹ ਹੈ ਵੀ ਇਸ ਤਰ੍ਹਾਂ ਦਾ ਅੱਜ ਤੱਕ ਨਾ ਤੁਸੀਂ ਖਾਧਾ ਹੋਊ ਨਾ ਖਾਵੋ, ਕਿਉਂਕਿ ਇਸ ਤਰ੍ਹਾਂ ਦਾ ਨਾ ਹੀ ਰੈਸਪੀ ਸਾਡੀ ਕੋਈ ਬਣਾ ਸਕਦਾ। ਸਾਡੇ ਜਿਹੜੇ ਮਸਾਲੇ ਨੇ ਲਾਜਵਾਬ ਨੇ ਅਤੇ ਔਰਗੈਨਿਕ ਸਾਡਾ ਹੁੰਦਾ। ਬੱਕਰੇ ਵੀ ਸਾਡੇ ਦੇਸੀ ਬੱਕਰੇ ਤਿਆਰ ਮਤਲਬ ਦਾ ਪਾਉਂਦੇ ਹਾਂ, ਮਸਾਲੇ ਨੇ ਉਹ ਔਰਗੈਨਿਕ ਨੇ ਸਾਡੇ, ਅਤੇ ਬਹੁਤ ਵਧੀਆ ਤਰੀਕੇ ਨਾਲ ਸਰ੍ਹੋਂ ਦੇ ਤੇਲ 'ਚ ਘਰ ਦੀ ਘਾਣੀ ਕਢਾਈ ਹੁੰਦੀ ਹੈ ਸਾਡੀ ਸਰ੍ਹੋਂ ਦੇ ਤੇਲ ਦੀ, ਠੀਕ ਹੈ ਜੀ। ਅਤੇ ਬਾਕੀ ਇੱਕ ਚੁੱਲ੍ਹੇ ਦੇ ਉੱਪਰ ਲੋਹੇ ਦੀ ਕੜਾਹੀ ਦੇ ਵਿੱਚ ਇਹ ਤਿਆਰ ਹੁੰਦਾ। ਸਾਫ਼ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ, ਸਾਫ਼ ਸਫਾਈ ਦਾ ਹੀ ਮੁੱਲ ਹੁੰਦਾ ਜੀ। ਇਹਨੂੰ ਚੰਗੀ ਤਰ੍ਹਾਂ ਧੋ ਕੇ, ਕੱਚਾ ਮੀਟ ਕੱਟਣ ਤੋਂ ਬਾਅਦ ਆਪ ਆਪਦੇ ਹੱਥਾਂ ਨਾਲ ਚੰਗੀ ਤਰ੍ਹਾਂ ਧੋ ਕੇ ਇਹਨੂੰ, ਅਤੇ ਉਸ ਤੋਂ ਬਾਅਦ ਭਾਂਡਿਆਂ ਨੂੰ ਸੁਕਾ ਕੇ ਐਨ ਧੋ ਕੇ ਪੂਰਾ ਵਧੀਆ ਪ੍ਰਬੰਧ ਹੁੰਦਾ ਸਫਾਈ ਦਾ, ਸਫਾਈ ਦਾ ਮੁੱਲ ਹੈ, ਠੀਕ ਹੈ ਜੀ। ਬੇਫਿਕਰ ਹੋ ਕੇ ਜਿਵੇਂ ਜਿਹਾ ਜਿਹਾ ਤੁਸੀਂ ਘਰ ਦੇ ਵਿੱਚ ਵੀ ਨਹੀਂ ਇਸ ਤਰ੍ਹਾਂ ਦਾ ਬਣਾ ਸਕਦੇ, ਇੰਨੀ ਸਫਾਈ ਰੱਖ ਸਕਦੇ। ਹੁਣ ਮੈਂ ਦੁਬਾਰਾ ਫੇਰ ਕਹੂੰਗਾ ਜੀ, Grewal poultry king YouTube channel ਵੱਲੋਂ ਇਹ ਹੈ ਬੇਨਤੀ ਵੀ ਸਬਸਕ੍ਰਾਈਬ ਵੀ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਦੇਖਦੇ ਰਹੋਗੇ ਬੱਕਰੇ ਮੁਰਗੇ ਦੇ ਅਚਾਰ ਦੀਆਂ, ਤੇ ਚਿਕਸ ਸੇਲ ਕਰਦੇ ਆ, ਮੁਰਗੀਆਂ ਸੇਲ ਕਰਦੇ ਆ, ਜਿਸ ਵੀ ਚੀਜ਼ ਦੀ ਲੋੜ ਆ ਸਾਡੇ ਕੋਲੋਂ ਮਿਲਦੇ ਨੇ ਜੀ। ਤੇ ਬੁਕਿੰਗ ਗਰਮੀ ਦੇ ਵਿੱਚ ਘੱਟੋ ਘੱਟ ਪੰਜ ਕਿੱਲੋ ਦੀ ਹੋਣੀ ਚਾਹੀਦੀ ਹੈ, ਸਰਦੀ ਦੇ ਵਿੱਚ ਜਿੰਨਾ ਮਰਜ਼ੀ ਲੋੜ ਆ ਘੱਟ ਉਨਾ ਤੁਹਾਨੂੰ ਮਿਲ ਜੂਗਾ ਜੀ। ਤੇ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਲੈ ਵੀਡੀਓ ਨੂੰ ਸ਼ੇਅਰ ਕਰ ਦਿਓ, ਬੇਨਤੀ ਹੈ। ਧੰਨਵਾਦ ਸਾਰਿਆਂ ਦਾ। ਤੇ ਮੇਰੇ ਜਿਹੜੇ ਵੀ ਸਬਸਕ੍ਰਾਈਬਰ ਕੀਤਾ ਹੋਇਆ ਸਬਸਕ੍ਰਾਈਬ, ਉਹ ਜਿਹੜੇ ਨਵੇਂ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ੍ਰੀ ਅਕਾਲ ਜੀ।